3 ਮਹੀਨਿਆਂ ਦੀ ਗੱਬਣ, ਚੈੱਕ ਪਾਸ, ਨਾਲ ਕੱਟੀ, 9 ਕਿਲੋ ਦੁੱਧ ਅੱਜ ਹਾਜ਼ਰ ਆ। ਚਵਾਈ ਵਾਲਾ ਤਾਂ ਗਾਵਾਂ ਵਾਲਾ ਕੰਮ ਹੀ ਆ, ਜਿਵੇਂ ਗਰਲੈਂਡੋ ਦੀ ਚਵਾਈ ਹੁੰਦੀ, ਮੋਟੀ ਚਵਾਈ ਪੂਰੀ।
ਬਸ ਬਸ ਬਸ।
14 ਕਿਲੋ ਦੀ ਇਹਦੀ ਨਾ ਗਾਰੰਟੀ ਸਟਾਮ ਤੇ ਲਿਖ ਕੇ ਦੇ ਦਾਂਗੇ।
ਹਾਂਜੀ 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 ਇੰਨਾ ਮਾਣ ਹੈ।
ਇੰਨਾ ਕੁ ਮਾਣ ਆ ਇਹ ਮੱਝ ਤੇ ਹਨਾ।
ਹਾਂਜੀ ਹਾਂ।
ਇਹ ਰੋਕ ਲਾ, ਰੋਕ ਲਾ, ਮਾੜਾ ਰੋਕ ਲਾ। ਲੈ ਸੱਜਣੋ, ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ ਤੇ ਜ਼ਿਲ੍ਹੇ ਸੰਗਰੂਰ ਚ ਪਹੁੰਚੇ ਹੋਏ ਆ। ਬਾਈ ਤੋਤੇ ਕੋਲ ਪਹੁੰਚੇ ਆ। ਤਿੰਨ ਤਾਂ ਝੋਟੀਆਂ ਦਿਖਾ ਦਾਂਗੇ, ਇੱਕ ਤੋਕੜ ਗੱਬਣ ਦਿਖਾ ਦਾਂਗੇ ਨਾਲ ਕੱਟੀ, ਤੇ ਇੱਕ ਇਧਰਲੇ ਬੰਨੇ ਤੁਹਾਨੂੰ ਕੱਟੀ ਦਿਖਾ ਦਾਂਗੇ ਦੰਦੋਂ ਖੀਰੀ। ਟੋਟਲ ਚਾਰ ਨਗ ਦਿਖਾ ਦਾਂਗੇ। ਤੋਕੜ ਗੱਬਣ ਇਦਾਂ ਲੱਗੂ ਤੁਹਾਨੂੰ ਜਿਵੇਂ ਤਾਜੀ ਦਾ ਲੇਵਾ ਹੁੰਦਾ। ਚੰਗੇ ਰਿਕਾਰਡ ਵਾਲੀ ਆ ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਤੋਤੇ ਉਰਲੀ ਬੰਨੇ।
ਹੋਰ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਹਾਂ ਗੁਰੂ ਜੀ, ਸਤਿ ਸ਼੍ਰੀ ਅਕਾਲ।
ਜਮਾਂ ਹੀ।
ਐਨ ਓਕੇ ਜੀ।
ਨੰਬਰ ਬੋਲ ਦਿਓ।
ਨੰਬਰ ਆਪਣਾ 62847 ਜੀ 86711।
ਹਾਂਜੀ। 62847।
86711। 11 ਜੀ।
86711। ਮੈਂ ਪਾਲਾ ਜਿਹਾ ਲਾ ਦੇ।
ਹਾਂ ਜੀ, ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਠੀਕ ਆ ਗੱਲ।
ਹਾਂਜੀ।
ਸ਼ੁਰੂਆਤ ਉਹ ਤੇ ਕਿੱਧਰ ਕਰੀਏ?
ਸ਼ੁਰੂਆਤ ਭਾਵੇਂ ਤੋਕੜ ਝੋਟੀ ਤੋਂ ਕਰ ਲਓ ਗੱਭਣ ਤੋਂ ਜੀ, ਭਾਵੇਂ ਇੱਧਰ ਗੱਭਣ ਮੈਂ ਤੋਂ ਕਰ ਲਓ। ਪੰਜ ਚਾਰ ਦਿਨਾਂ ਦੀ ਕੱਚੀ ਹੈ।
ਮੈਂ ਕਹਿੰਦਾ ਫਿਰ ਇੱਧਰਲੇ ਪਾਸਿਓਂ ਕਰਦੇ ਆ ਅੱਜ, ਗੱਬਣ ਮੈਂ ਤੋਂ ਕਰਦੇ ਆ।
ਹਾਂ, ਆਹ ਝੋਟੀ ਹਾਂ ਕਰ ਦੋ ਜੀ ਝੋਟੀ।
ਲੱਭੀ ਅੱਜ ਕਾਟਾ ਬਦਲਾ ਦੇ ਓਏ, ਹੁਣ ਕਰਦੇ ਇੱਧਰਲੇ ਬੰਨਿਓ। ਤੇ ਇਹ ਸੱਜਣਾ ਦੀ ਇੱਕ ਖਾਸੀਅਤ ਸਟਾਰਟਿੰਗ ਕੀ ਦੱਸਦਾ ਨਾ ਵੀ ਬਾਹਲੇ ਜਾਇਜ਼ ਨਫੇ ਤੇ ਕੰਮ ਕਰਨ ਵਾਲੇ ਸੱਜਣ ਨੇ, ਦੋਵੇਂ ਭਰਾ ਕੰਮ ਕਰਦੇ ਨੇ ਤੇ ਪਿਆਰ ਮੈਂ ਕਹੂੰਗਾ ਪ੍ਰਮਾਤਮਾ ਇਹ ਸੱਜਣਾ ਦਾ ਇਦਾਂ ਹੀ ਬਣਾ ਕੇ ਰੱਖੇ।
ਹਾਂਜੀ,
ਇੱਥੋਂ ਮਾਰਦੇ ਲੱਭੀ ਕੈਮਰਾ। ਸੂਆ ਬਾਈ?
ਓਰੀਜਨਲ ਤੀਜਾ ਸੂਰੀ ਹੈ ਜੀ ਗੁਰੀ।
ਸੂਆ ਓਰੀਜਨਲ ਤੀਜਾ, ਹਾਈਟ ਬੈਠਵੀਂ ਆ ਨਾ, ਮੀਡੀਅਮ ਹਾਂ।
ਤੀਜਾ, ਹਾਂਜੀ ਹਾਂਜੀ। ਹਾਂ ਹਾਂ, ਦੂਜੇ ਸੂਏ 14 ਕਿਲੋ ਦੁੱਧ ਦਿੱਤਾ ਹੋਇਆ ਝੋਟੀ ਦਾ ਗੁਰੀ।
ਠੀਕ ਆ ਗੱਲ।
ਹਾਂ, 14 ਦੀ ਓਟ ਆਪਾਂ ਅੱਜ ਵੀ ਦੇ ਦਾਂਗੇ ਇਹਦੀ ਹੁਣ ਵੀ।
ਅੱਲੇ ਆ ਬਾਹਰਲੇ ਬੰਨੇ ਬਾਈ। ਠੀਕ ਆ ਗੱਲ।
ਹਾਂ
ਅੱਲੇ ਕੁਆਲਿਟੀ ਚੈੱਕ ਝੋਟੀ ਦੀ, ਜਿਵੇਂ ਤੁਹਾਨੂੰ ਦੱਸਿਆ ਵੀ ਆ ਗਈ ਬੈਠਵੀਂ, ਥੋਂ ਥੋੜਾ ਰੋਕੂ ਪਰ ਲੇਵੇ ਵਾਲੀ ਲਾ ਦੂ ਪੰਡ ਕਹਿੰਦੇ ਨੇ ਜਿਵੇਂ।
ਹਾਂਜੀ ਹਾਂ, ਪੰਡ ਲਾ ਦਿਓ ਜੀ, ਪੰਡ ਪੂਰੀ ਐਨ।
ਕਿੰਨੇ ਦਿਨ ਬਾਕੀ ਨੇ ਇਹਦੇ?
ਇਹਦੇ ਹਜੇ ਰਹਿੰਦੇ ਨੇਗੇ 5 ਤੋਂ 7 ਦਿਨ ਬਾਕੀ।
5 ਤੋਂ 7 ਦਿਨ ਬਾਕੀ।
ਹਾਂ, ਲੈ ਜੂਗੀ ਬਸ, ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਹੈ, 2 ਦਿਨ ਉੱਪਰ ਵੀ ਲਿਆ ਸਕਦੀ ਹੈ ਜੀ।
ਠੀਕ ਹੈ ਗੱਲ।
ਹਾਂ,
ਆ ਸੂਆ ਬਾਈ ਕਹਿੰਦਾ ਓਰੀਜਨਲ ਰਹੂਗੀ ਤੀਜਾ ਤੇ 14 ਕਿਲੋ ਦੀ ਇਹਦੀ ਨਾ ਗਾਰੰਟੀ ਸਟਾਮ ਤੇ ਲਿਖ ਕੇ ਦੇ ਦਿਆਂਗੇ।
ਤੀਜਾ। ਹਾਂ ਜੀ, ਹਾਂਜੀ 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 ਹਾਂ, ਇੰਨਾ ਮਾਣ ਹੈ।
ਇੰਨਾ ਕੁ ਮਾਣ ਆ ਇਹ ਮੱਝ ਤੇ ਹਨਾ।
ਹਾਂ ਜੀ ਹਾਂ,
ਇਹ ਰੋਕ ਲਾ, ਰੋਕ ਲਾ, ਮਾੜਾ ਰੋਕ ਲਾ।
ਝੋਟੀ ਸਾਰੇ ਪਾਸਿਓਂ ਪੂਰੀ ਹੈ ਜੀ, ਪਿੱਠ ਪੁੜਾ, ਥਣ ਥੁਣ।
ਠੀਕ ਹੈ ਗੱਲ। ਠੀਕ ਹੈ ਜੀ।
ਬੰਦਾ ਆਨਲਾਈਨ ਵੀ ਮੰਗਾਉਂਦਾ ਨਾ ਤਾਂ ਆਪਣੀ ਜ਼ਿੰਮੇਵਾਰੀ ਹੋਊ, ਜਿਹੜੀ ਗੱਲ ਹੋਊ ਥਣਾਂ ਦੀ, ਹਾਂ, ਭਾਰ ਬੋਝ ਦੀ, ਨਾੜ ਗੰਢ ਦੀ, ਭੂਰ ਛਿੱਟੇ ਦੀ ਆਪਣੀ ਜ਼ਿੰਮੇਵਾਰੀ ਹੋਊ।
ਹਾਂਜੀ। ਥਣਾਂ ਦੀ, ਭਾਰ ਬੋਝ ਦੀ 100 ਦੀ 100 ਰਹੂਗੀ ਹਰੇਕ ਪੱਖ ਤੋਂ।
100 ਦੀ 100 ਰਹੂ ਜੀ ਹਰੇਕ ਪੱਖ ਤੋਂ।
ਆ ਲੇਵਾ ਬਾਈ ਕਹਿੰਦਾ ਸੋਹਣਾ ਖੋਲੂ ਤੇ ਥਣ ਵੀ ਕਮਾਲ ਦਾ ਲੱਗਿਆ। ਤੇ ਬਾਕੀ ਨਾ ਇਹ ਇੱਥੇ ਤੋਂ ਕਰਾ ਦੀ ਲੱਭੀ ਚੈੱਕ, ਪਰੇ ਵੀ ਧੱਕੇ ਤੋਂ ਵੀ ਨਹੀਂ ਪਰਾਂ ਹੁੰਦੀ ਆ।
ਪੂਰਾ ਐਨ ਪਾਵਰ ਵਾਲਾ ਥਣ ਮੁੱਠੀ ਵਾਲਾ। ਹਜੇ ਤਾਂ ਮਖਿਆਲ ਹੀ ਮਾਰਦੀ ਆ ਗੁਰੀ, ਲੈ ਜੂ ਹਫਤਾ ਦਾ ਆਰਾਮ ਨਾਲ।
ਠੀਕ ਆ ਗੱਲ।
ਹਾਂ, ਪਲਾਈ ਬਹੁਤ ਬਣੂ, ਬਹੁਤ ਪੰਡ ਲੇਵੇ ਦੀ ਲਾ ਜਾਂਦੀ ਆ।
ਪਲਾਈ ਸੋਹਣੀ ਪਈ ਆ ਨਾ। ਸਾਈਡ ਤੋਂ ਕਰਾ ਲੱਭੀ ਚੈੱਕ, ਟਕਾ ਕੇ ਦਿਖਾ ਦੇ ਜਮਾ ਹਰੇਕ ਪੱਖ ਤੋਂ।
ਹਾਂ, ਐਨ
ਥੋੜੀ ਇੱਧਰ ਨੂੰ ਕਰ ਦੇ ਬਾਈ, ਬੂਰੀ ਮੱਝ ਕੰਨੀ ਨੂੰ ਕਰ ਦੇ।
ਕਰ ਦੇ ਥੋੜਾ।
ਇਹ ਕਰਦੇ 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 ਕਰਦੇ, ਬਸ ਬਸ, ਜਿਆਦਾ ਪਰੇਸ਼ਾਨ ਨਾ ਕਰ।
ਮੈਂ ਕਹਣਾ ਹਿਲਦੀ ਨਹੀਂ, ਇੰਨੀ ਠੰਡੀ ਸੀ ਲਾਇਆ, ਚਾਹੇ ਕੋਈ ਮਰਜ਼ੀ ਝੂਲੀ ਜਾਵੇ ਥੱਲੇ।
ਠੀਕ ਆ ਗੱਲ। ਪੈਸੇ ਕਿੰਨੇ?
ਪੈਸੇ ਮੁੱਲ ਜਮੀ ਜਾਇਜ਼ ਹੋਊ ਗੁਰੀ, ਪਰ ਹੋਊਗਾ ਫਿਕਸ ਹੀ ਅੱਜ।
ਕਿੰਨਾ?
ਮੁੱਲ 1.10 ਹੈ, ਉਹਦੇ ਵਿੱਚੋਂ ਬਸ 1000 ਰੁਪਿਆ ਛੋੜੇ ਹੋਣੀ ਹੈ।
ਹਾਂਜੀ, 1000 ਨਹੀਂ, 2 ਛੱਡ ਦਾਂਗੇ।
ਚਲੋ 2 ਕਰ ਦੋ, ਤੁਹਾਡੀ ਇੱਛਾ ਹੈ, ਤੁਹਾਡੀ ਆਪਾਂ ਕਦੇ ਮੋੜੀ ਨਹੀਂ ਜੀ।
ਹਾਂ, 2000 ਛੋਟ ਹੋ ਜੂ।
ਬਾਕੀ ਹਾਂ, ਆਪਣਾ ਰੇਟ ਤੁਹਾਨੂੰ ਪਤਾ ਗੁਰੀ, ਹਰੇਕ ਵੀਡੀਓ ਬੰਦਾ ਆਪਣੀ ਖੋਲ ਕੇ ਦੇਖ ਸਕਦਾ, ਆਪਣਾ ਜਾਇਜ਼ ਹੀ ਹੁੰਦਾ ਰੇਟ।
1.10 ਚੋਂ 2000 ਛੋਟ ਹੋਊਗੀ। ਠੀਕ ਆ ਗੱਲ। ਠੀਕ ਆ ਗੱਲ। ਤੇ ਪਹਿਲਾਂ 2 ਨੰਬਰ ਬੱਚੇ ਤੇ ਮਾਰ ਗਿਆ ਮੇਰਾ।
ਹਾਂ ਜੀ ਹਾਂ,
ਬੱਚੇ ਤੇ ਮਾਰ ਕੈਮਰਾ, ਕੱਟੀ ਆ ਗਈ।
ਕੱਟੀ ਆ ਗਈ ਜੀ ਝੋਟੀ ਮਗਰ ਇਹਦੇ।
ਹੈਗੀ ਕੱਟੀ ਆ, ਮੈਨੂੰ ਕੱਟੇ ਦਾ ਭੁਲੇਖਾ ਪਿਆ ਕਿਉਂਕਿ ਕੱਟੀ ਦੀ ਇੰਨੀ ਚੜਾਈ ਨਹੀਂ ਹੁੰਦੀ।
ਹਾਂ, ਪਿੱਠ ਪੁੜੇ ਦੇਖੋ ਬੱਚੇ ਦਾ।
ਜਿੰਨਾ ਢਾਂਚਾ ਇਹ ਕੱਟੀ ਦਾ ਮਜ਼ਬੂਤ ਆ ਗਿਆ ਤੇ ਨਾੜੂਆ ਨਾਲ ਆ ਗਿਆ।
ਨਾੜੂਆ ਨਾਲ, ਅੱਜ ਚੌਥਾ ਦਿਨ ਹੈ ਜੀ।
ਤੇ ਹੁਣ ਮਾਰ ਲੈ ਵੀ ਝੋਟੀ ਤੇ ਕੈਮਰਾ।
ਆਪਦੀ ਮਾਂ ਵਾਂਗੂ ਹੀ ਬਣਨਾ ਇਹਨੇ ਬਿਊਟੀ 'ਚ ਪੂਰਾ।
ਤੇ ਲੇਵਾ ਇਹ ਕਹੂੰਗਾ ਰੱਖ ਦੇ ਫਿਕਸ ਫਿਕਸ। ਦੰਦੋਂ ਕਿਵੇਂ ਆ ਬਾਈ?
ਦੰਦੋਂ ਚਾਰ ਦੰਦ ਹੈ ਜੀ।
ਚੌਗੀ।
ਚੌਗੀ।
ਅੱਲੇ ਆ ਬਾਹਰਲੇ ਬੰਨੇ।
ਪਲੂਣ ਕੱਟੀ।
ਦੰਦੋਂ ਕਿਵੇਂ ਦੱਸਿਆ ਜੀ ਬਾਈ?
ਦੰਦੋਂ ਚਾਰ ਦੰਦ ਹੈ ਜੀ।
ਦੰਦੋਂ ਚੌਗੀ, ਜਾਨ ਫੁੱਲ।
ਬਾਡੀ ਬੁੱਡੀ ਬਹੁਤ ਹੈ।
ਲੇਵਾ ਫਿਕਸ ਰੱਖਦੀ ਹੈ ਨਾ?
ਹਾਂ।
ਜਮਾ ਟਾਈਟ ਲੇਵੇ ਦੀ।
ਜਮੀ ਟਾਈਟ। ਹੁਣ ਇਹਦੇ ਥੱਲੇ 7 ਕਿਲੋ ਬੌਲੀ ਹੈ ਜੀ, ਅੱਜ ਚੌਥਾ ਦਿਨ ਹੋਇਆ ਸੂਈ ਨੂੰ ਇਹਨੂੰ।
ਨਾਲ ਕੱਟੀ।
ਨਾਲ ਕੱਟੀ, ਠੰਡੀ ਇੰਨੀ ਹੈ।
ਹਾਂਜੀ।
ਬੱਚਾ ਲਾਓ ਨਾ ਲਾਓ ਚਾਹੇ ਜੀ, ਹੁਣ ਬਹਿ ਜਾਓ ਇੱਥੇ ਵਿਹੜੇ 'ਚ ਰੱਸਾ ਛੱਡ ਕੇ।
ਬਿਨਾਂ ਬੱਚੇ।
ਇਹਨੂੰ ਪਤਾ ਹੀ ਨਹੀਂ ਵੀ ਮੈਂ ਪਲੂਣ ਸੂਈ ਆ, ਔਲ ਊਲ ਦਾ ਤੈਨੂੰ ਪਤਾ ਹੀ ਨਹੀਂ GuRi.
ਵੱਡੀ ਬਹੁਤ ਆ।
ਵੱਡੀ ਬਹੁਤ ਆ ਗਈ, ਸ਼ਕੀਨ ਬਹੁਤ ਆ ਕੱਟੀ, ਸਿੰਗ ਦੇਖੋ ਤੁਸੀਂ।
ਅੱਲੇ ਆ ਬਾਈ ਉਰਲੇ ਬੰਨੇ, ਵੱਡੀ ਆ ਗਈ ਸੱਜਣੋ ਪੂਰੀ ਫੁੱਲ, ਦੰਦੋਂ ਚੌਗੀ, 7 ਕਿਲੋ ਬੌਲਾ, ਨਾਲ ਕੱਟੀ।
ਨਾਲ ਕੱਟੀ, ਅੱਜ ਚੌਥਾ ਦਿਨ ਹੋਇਆ ਸੂਆ।
ਕਿੰਨਾ ਦੁੱਧ ਪਾ ਦੂ ਪੀਕ ਲੈਵਲ ਤੇ?
ਦੁੱਧ ਤਾਂ ਐ ਨਹੀਂ ਪਤਾ ਜੀ, ਇਹ ਜਿਹੜੇ ਹਿਸਾਬ ਨਾਲ ਜਾਣਾ ਕੱਦ ਕਾਠ ਹੈਗੀ ਵੀ 12 ਹੀ ਦੇ ਦੇ, ਆਪਾਂ 10 ਤੋਂ ਬਾਹਰ ਦੀ ਗਾਰੰਟੀ ਦੇ ਦਾਂਗੇ, ਹੋਰ ਦੱਸੋ।
ਓਕੇ, 10 ਤੋਂ ਬਾਹਰੇ ਕਰ ਜੂ।
ਹਾਂ, ਦੁੱਧ ਤਾਂ 12 ਕਿਲੋ ਹੀ ਪਾ ਦੂ ਪਲੂਣ ਚ GuRi.
ਠੀਕ ਆ ਗੱਲ, ਹਾਂ, 10 ਤੋਂ ਬਾਹਰੇ ਕਰ ਜੂ ਤੇ ਲੇਵਾ ਤਾਂ ਜਿਵੇਂ ਦੱਸਿਆ ਵੀ ਜਮੀ ਫਿਕਸ ਆ ਗਿਆ।
ਚਬਾਈ ਚਬੂਈ ਇੰਨੀ ਫੋਕੀ, ਮੈਂ ਕਹਿਣਾ ਧਾਰਾਂ ਮਾਰਾਂਗੇ ਆਪਾਂ ਜੀ।
ਠੀਕ ਆ ਗੱਲ।
ਹਾਂ।
ਇਹਨਾਂ ਧਾਰਾਂ ਮਾਰੀ ਦੇ ਬੱਚਾ ਲਾ ਕੇ ਮੈਂ ਕਹਿੰਦਾ।
ਮਾਰ ਦੋ, ਮਾਰ ਦੋ, ਹਾਂ।
ਲਾ ਦੇ ਬੱਚਾ। ਤੇ ਬਾਕੀ ਸੱਜਣੋ ਇੱਥੇ ਤੋਂ ਨਾ ਬੱਚਾ ਬੁੱਚਾ ਚੱਟਦੀ ਦੇਖ ਸਕਦੇ ਹੋ, ਠੰਡੀ ਰਹੂਗੀ ਬਿਲਕੁਲ, ਕਿਉਂਕਿ ਪਹਿਲਣ ਕੱਟੀ ਦਾ ਦਿਖਾਉਣ ਦਾ ਫਰਜ਼ ਬਣਦਾ। ਕਈ ਵਾਰੀ ਭਰਾ ਕਹਿੰਦੇ ਬੱਚਾ ਨਹੀਂ ਦਿਖਾਇਆ।
ਚੱਕਰੇ ਨਹੀਂ।
ਨਾਲ ਵੀ ਕੱਟੀ ਆ, ਨਾੜੂਆ ਵੀ ਨਾਲ ਆ ਤੇ ਬਾਕੀ ਵੱਡੀ ਪੂਰੀ ਰਹੂਗੀ।
ਦੰਦੀ ਹੀ ਵੱਢਦੀ ਆ ਕੱਟੀ ਦੇ ਤਾਂ
ਤੇ ਚਵਾਈ ਤੁਹਾਨੂੰ ਚੈੱਕ ਹੁਣ ਅਸੀਂ ਕਰਾ ਦੇਣੀ ਆ ਵੀ ਚਵਾਈ ਦੀ ਕਿਸ ਤਰ੍ਹਾਂ ਦੀ ਰਹੂਗੀ, ਨਰਮ। ਚਵਾਈ ਦੀ ਬਿਲਕੁਲ ਪੋਲੀ ਰਹੂ, ਥਣ ਵੀ ਸੋਹਣਾ ਕੱਢਦੀ ਆ ਪਹਿਲਾਂ ਦੇ ਹਿਸਾਬ ਨਾਲ।
ਪੂਰਾ।
ਤੇ ਮਾਰ ਦੋ ਜੀ ਦੋ ਧਾਰਾਂ।
ਚਾਹੇ ਦੀ।
ਆ ਤੇ ਚਵਾਈ ਵਾਲੇ ਤਾਂ ਬਾਹਲੀ ਚਿੱਬ ਕੱਢਦੀ ਆ ਯਾਰ।
ਪੂਰੀ ਪੂਰੀ ਫੋਕੀ ਹੈ ਜੀ, ਪੂਰੀ ਐਨ।
ਚਵਾਈ ਵਾਲਾ ਤਾਂ ਗਾਵਾਂ ਵਾਲਾ ਕੰਮ ਹੀ ਆ, ਜਿਹਨੂੰ ਗਰਲੈਂਡੋ ਦੀ ਚਵਾਈ, ਮੋਟੀ ਚਵਾਈ।
ਬਸ ਬਸ ਬਸ।
ਅਗਲਿਆਂ ਚ ਵੀ ਮਾਰ ਦੇ। ਚਵਾਈ ਤਾਂ ਅਸਲ ਰਹੂਗੀ ਪੂਰੀ ਤੇ ਆ ਗਾਂ ਵਾਲੇ ਥਣਾਂ ਚ ਵੀ ਉਦੋਂ ਸਿਰਾ ਕੰਮ।
ਪੂਰੀ ਜੀ ਪੂਰੀ। ਉਦੋਂ ਹੀ ਜਿਹੜੀ ਚੀਜ਼ ਦੀ GuRi ਆਪਾਂ ਉਹ ਚੀਜ਼ ਦੀ ਗਾਰੰਟੀ ਲਵਾਂਗੇ ਜਿਹੜੀ ਹੋਊ।
ਠੀਕ ਆ ਗੱਲ।
ਆਪਾਂ ਸੱਚ ਦੱਸਣਾ ਵੀਡੀਓ ਤੇ, ਆਪਾਂ ਫੇਕ ਕੰਮ ਤਾਂ ਕਰਨਾ ਹੀ ਨਹੀਂ ਹੈਗਾ।
ਬਾਹ ਛੱਡ ਦੇ ਬਾਈ, ਚਵਾਈ ਤਾਂ ਪੂਰੀ ਅਸਲ ਆ ਗਈ। ਇਹਦਾ ਰੇਟ ਦੱਸ ਦੇ ਤਾਂ ਹੁਣ ਪੈਸੇ ਕਿੰਨੇ ਲਵਾਂਗੇ?
ਰੇਟ ਤਾਂ GuRi ਐਡੀ ਝੋਟੀ ਦਾ ਤਾਂ ਲੋਕ ਇੱਕ 30 30 40 40 ਮੰਗੀ ਜਾਂਦੇ ਨੇ।
ਆਪਾਂ ਨਹੀਂ ਨਾ ਮੰਗਣਾ।
ਇਹ ਤਾਂ ਪਾਲਣ ਵਾਲਾ ਹੀ ਰੇਟ ਹੈ ਇਹਦਾ ਜਮੀ।
ਕਿੰਨਾ ਕਾ?
ਮੁੱਲ 95,000, 2000 ਛੋੜ ਕਰ ਦਾਂਗੇ 95 ਚੋਂ, 93,000 ਦੀ ਜੈਸ ਨੂੰ ਝੋਟੀ ਦੇਣੀ ਆਪਾਂ ਨੇ।
93 ਦੀ।
ਹਾਂ, ਜੇ ਆਹ ਰੇਟ 'ਚ ਕੋਈ ਐਡੀ ਝੋਟੀ ਦੇ ਗਿਆ ਆਪਾਂ ਤਾਂ ਵੀ ਦੇਣਦਾਰ ਆ।
ਨਾਲ ਕੱਟੀ ਹੈ ਨਾ?
ਨਾਲ ਕੱਟੀ।
ਸਾਰੇ ਪੰਜਾਬ 'ਚ ਪਹਿਲਾਂ ਰੇਟ ਪਤਾ ਕਰ ਲਿਓ, ਫੇਰ ਆ ਜਿਓ।
ਚੌਥਾ ਦਿਨ ਆ, ਨਾੜੂਆ ਲੱਭੀ ਜੀ ਮਾੜੀ ਕੈਮਰੇ ਤੇ ਮਰਵਾ ਲਓ ਨਾੜੂਏ ਤੇ ਨਿਗਾਹ।
ਹਾਂਜੀ।
ਤੇ ਚੌਥਾ ਦਿਨ ਆ ਓਰੀਜਨਲ ਜੀ ਅੱਜ।
ਠੀਕ ਆ।
ਹਜੇ ਤਾਂ ਝੋਟੀ ਨੇ ਪੂਰੀ ਪੂਰੀ।
ਬਣਦੀ ਆ ਥੱਲੇ ਹਨਾ।
ਹਜੇ ਤਾਂ ਝੋਟੀ ਨੇ 10 ਦਿਨਾਂ ਤੱਕ ਦੁੱਧ ਤੇ ਆਉਣਾ GuRi, ਹੁਣ ਤਾਂ 7 ਕਿਲੋ ਬੌਲਾ ਹੈ ਹਜੇ।
ਠੀਕ ਆ।
ਖੋਲਣਾ ਮੈਲੇ ਸ਼ੈਲੇ ਚੱਲੂ।
11-12 ਕਿਲੋ ਦੇ ਲਗਭਗ ਬਾਈ ਕਹਿੰਦਾ ਕਰ ਦੂ, ਜਿਹੜੇ ਹਿਸਾਬ ਨਾਲ ਵੱਡੀ ਆ ਗਈ।
ਹਾਂ, ਲੋਕ ਕਹਿੰਦੇ ਨੇ ਪਲੂਣ ਦੀ ਚਵਾਈ ਚਵਾਈਆਂ ਕਰਕੇ ਬਣਦੀ ਐ।
ਇਹਦੀ ਬਣੀ ਹਾਂ, ਇਹ ਮੰਨ ਲਓ ਤੋਕੜ ਗੱਬਣੇ ਯਾਰ ਚੰਗੇ ਪੈਸਿਆਂ ਦੀ ਵਿਕਣ ਵਾਲੀ ਆ, ਕੀਮਤ ਲਵੇ ਲਾ ਦੂ ਤੋਕੜ ਗੱਬਣੇ।
ਇਹਦੀ ਬਣੀ ਬਣਾਈ ਆ ਰੱਬ ਵੱਲੋਂ।
ਤੇ ਹੁਣ ਮਾਰ ਦੇ।
ਮੈਂ ਕਹਿੰਦਾ ਯਾਰ ਜਿੰਨੇ ਦੀ ਅੱਜ ਆਪਾਂ ਦੇਵਾਂਗੇ GuRi, ਜਿੱਦੇ 3 ਮਹੀਨੇ ਦੀ ਚੈੱਕ ਹੋ ਗਈ, ਬੰਦਾ ਆਪਾਂ ਨੂੰ 5000 ਨਫੇ ਨਾਲ ਦੇ ਦੇ, ਹੋਰ ਦੱਸ।
ਠੀਕ ਆ ਗੱਲ।
ਹਾਂ।
ਤੇ ਹੁਣ ਮਾਰ ਦੇ ਲੱਭੀ ਆ ਝੋਟੀ ਤੇ, ਤੋਕੜ ਗੱਬਣ ਆ, ਕਿਤੇ ਇਹਨੂੰ ਤਾਜੀ ਸਮਝ।
ਇਹਦੀ ਆਪਾਂ, ਹਾਂ, ਤਾਜੀ ਦਿਖਾਉਣੇ ਆ ਕਲਿੱਪ।
ਤਾਜੀ ਦੀ ਬਾਈ ਦੇ ਫੋਨ 'ਚ ਕਲਿੱਪ ਵੀ ਦਿਖਾਉਂਗਾ। ਤੇ ਪਹਿਲਾਂ ਤੋਰ ਦੇ ਖੋਲ ਕੇ ਇੱਕ ਵਾਰੀ, ਥਣ ਲੇਵਾ ਕਰਾ ਦੇ ਲੱਭੀ ਚੈੱਕ ਇੱਥੇ ਤੋਂ। ਥਣ ਲੇਵੇ ਦੀ ਪੂਰੀ ਅਸਲ, ਨਾਲ ਇਹਦੇ ਕੱਟੀ ਆ ਗਈ।
ਕੱਟੀ ਆ ਗਈ ਜੀ, ਹਾਂ।
ਅੱਲੇ ਆ ਬਾਹਰਲੇ ਬੰਨੇ।
ਦੁੱਧ ਤਾਂ
ਤੇ ਇੱਥੋਂ ਕਰ ਸਕਦੇ ਆ ਚੈੱਕ। ਸੂਆ ਕਿਹੜਾ ਸੂਗੀ ਅੱਗੇ?
ਦੂਜਾ ਸੂਏ ਨੂੰ ਗੱਭਣ ਹੈ ਜੀ, ਪਲੂਣ ਨੇ 13 ਕਿਲੋ ਦੁੱਧ ਦਿੱਤਾ, ਆਪਾਂ 40 ਦੀ ਘਰੋਂ ਝੋਟੀ ਵੇਚੀ ਦੀ ਆਪਾਂ ਨੇ ਇਹ।
ਓਕੇ।
ਹਾਂਜੀ ਹਾਂ, ਪਲੂਣ।
ਹਾਂ, ਸਾਮੀ ਘੱਟ ਆ ਥੋੜੀ ਜਿਹੀ।
ਸਾਮੀ ਘੱਟ ਆ, ਤੁਹਾਨੂੰ ਆਪਾਂ ਕਲਿੱਪ ਦਿਖਾਉਣੇ ਆ ਜੀ ਵੀਡੀਓ ਆਪਣੇ ਘਰ ਦੀ।
ਤਾਜੀ ਦੀ ਕਿੰਨੀ
ਤਾਜੀ ਦੀ, ਹਾਂ, ਕਿੰਨੀ ਬਣੀ ਹੋਈ ਹੈ।
ਠੀਕ ਆ ਗੱਲ।
ਕਿੰਨੀ ਪਲੀ ਹੋਈ ਹੈ ਝੋਟੀ।
ਕਮਾਲ ਆ ਬਾਈ। ਹੁਣ ਕਿੰਨੇ ਮਹੀਨਿਆਂ ਦੀ ਗੱਭਣ ਹੈ?
ਹੁਣ ਇਹ 3 ਮਹੀਨਿਆਂ ਦੀ ਚੈੱਕ ਪਾਸ ਆ ਗੁਰੀ ਜੀ।
Okay, okay.
ਆਪਣੇ ਘਰੋਂ ਬੰਦਾ ਚੈੱਕ ਕਰਾ ਕੇ ਜਾ ਸਕਦਾ। ਤਾਜ਼ੀਆਂ ਜਿੰਨਾ ਦੁੱਧ ਆ ਜੀ।
ਠੀਕ ਆ ਗੱਲ।
9 ਕਿਲੋ ਦੁੱਧ ਆ ਝੋਟੀ ਥੱਲੇ ਹੁਣ ਵੀ।
3 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਨਾਲ ਕੱਟੀ, 9 ਕਿਲੋ ਦੁੱਧ ਅੱਜ ਹਾਜ਼ਰ।
ਹਾਂਜੀ, ਆਹ ਲੈ ਕਲਿੱਪ ਦਿਖਾਓ ਗੁਰੀ ਜੀ, ਮਾੜੀ ਨਿਗਾਹ ਮਰਵਾਓ।
ਬਾਈ ਕਹਿੰਦਾ ਅੱਜ ਤਿਆਰ ਆ। ਤੇ ਆ ਬਾਈ ਦੇ ਫੋਨ 'ਚ ਕਲਿੱਪ ਇਹਦੀ ਤਾਜੀ ਦੀ ਚੈੱਕ ਕਰਾ ਦੇ।
ਹਾਂ ਜੀ।
ਐਂ ਦਿਖਾ ਦੇ ਟਿਕਾ ਕੇ ਜੇ। ਅਡਰ ਵੀ ਆਊਗਾ ਤੇ ਬਾਡੀ ਵੀ ਆਊਗੀ, ਕਿੰਨੀ ਰਾਜੀ ਤੀ ਮੈਂਸ ਉਰੇ।
ਦੇਖੋ ਜੀ।
ਇਹ ਇੱਥੋਂ ਕਰ ਸਕਦੇ।
ਐਸੇ ਕਿੱਲੇ ਤੇ ਖੜੀ ਹੈ ਜਿੱਥੇ ਹੁਣ ਖੜੀ ਹੈ ਇਹ।
ਠੀਕ ਹੈ ਗੱਲ।
ਹਾਂ।
ਐਨ ਕਲੀਅਰ ਆ ਗਈ ਤੇ ਨਾਲ ਆ ਗਈ ਕੱਟੀ। ਹੁਣ ਕਿੰਨਾ ਹਾਜ਼ਰ ਹੈ?
ਦੁੱਧ 9 ਕਿਲੋ ਜੀ।
ਅਸਾਮੀ ਘੱਟ ਹੋਈ ਆ ਭਰਾਵਾਂ ਦੀ ਨਾ। ਕਿੰਨੇ ਕੁ ਟਾਈਮ ਦੀ ਗੱਭਣ ਹੈ?
ਇਹ 3 ਮਹੀਨੇ ਦੀ ਚੈੱਕ ਪਾਸ ਆ, ਮਹੀਨੇ ਬਾਅਦ ਹੀ ਆਸ ਲੱਗੀ ਤੀ ਜੀ, 4 ਮਹੀਨੇ ਹੋਏ ਨੇ ਸੂਈ ਨੂੰ, ਨਾਲ ਬੱਚਾ ਹੈ।
ਓਕੇ, 3 ਮਹੀਨਿਆਂ ਦੀ ਚੈੱਕ ਪਾਸ।
3 ਮਹੀਨਿਆਂ ਦੀ ਚੈੱਕ ਪਾਸ ਕੰਫਰਮ ਆਪਾਂ ਕਰਾ ਕੇ ਲਿਆਏ ਆ।
ਠੀਕ ਆ ਗੱਲ।
ਜਿਹੜਾ ਕੋਈ ਸੱਜਣ ਵੀਰ ਨਾਲ ਸੌਦਾ ਹੋਊ, ਆਪਾਂ ਉਹਨੂੰ ਘਰੋਂ ਕਰਵਾ ਕੇ ਦੇਵਾਂਗੇ ਜੀ।
ਕਿੰਨੇ ਪੈਸੇ ਲਵਾਂਗੇ?
ਮੁੱਲ ਤਾਂ ਗੁਰੀ ਦੇਖ ਲੈ ਵੀ ਹੁਣ ਜਿਹੜੇ ਹਿਸਾਬ ਨਾਲ ਇਹਦੀ ਜਾਤ ਕਾਤ ਆ ਝੋਟੀ ਦੀ, ਤਾਜ਼ੀਆਂ ਜਿੰਨਾ ਦੁੱਧ ਹੈ, ਭਾਵੇਂ ਲੱਖ ਵੀ ਥੋੜਾ ਜਿਹਾ ਮੰਗ ਲਈਏ ਆਪਾਂ।
ਕਿੰਨੇ ਦੀ ਜਮੀ ਆਪਾਂ?
ਆਪਾਂ 95,000 ਰੁਪਇਆ ਮੁੱਲ ਹੈਗਾ।
ਹਾਂਜੀ।
92,000 ਦੀ ਜੈਸ ਨੋ ਦੇਣੀ ਹੈ ਝੋਟੀ।
92 ਦੀ ਬਾਈ ਕਹਿੰਦਾ ਜੈਸ ਨੋ ਵਾਲਾ ਕੰਮ ਹੀ ਤੇ ਉਹ ਚੀਜ਼ ਨਾ ਮੰਨ ਬਾਜ਼ਾਰ ਛੱਡੀ ਆਏ, ਡੰਗ ਤੇ ਵੀ ਇੰਨਾ ਲੇਵਾ ਹੀ ਪਾਉਂਗੇ ਇਹਦਾ।
ਹਾਂ ਜੀ, ਹਾਂ। ਕੋਈ ਗੱਲ ਨਹੀਂ, ਜੇ ਕੋਈ ਡੰਗ ਤੇ ਹੈ ਜੀ, ਡੰਗ ਤੇ ਜਮੀ।
ਹਾਂ, ਜਦੋਂ ਡੰਗ ਤੇ ਆਉਂਗੇ ਉਦੋਂ ਵੀ ਇੰਨੀ ਲੇਵਾ ਪਾਉਂਗੇ।
ਹਾਂ।
ਤੇ ਸਿੰਗੀ ਸੁੰਗੀ ਦੀ ਪੂਰੀ ਸਾਫ਼ ਰਹੂਗੀ।
ਬਾਕੀ ਗੁਰੀ ਜੀ ਹਾਂ, 500-400 ਨਾਲ ਦੇਖੋ ਕੋਈ ਮਹਿੰਗੀ ਨਹੀਂ ਹੁੰਦੀ।
ਨਾਲ ਵੀ ਕੱਟੀ ਆ। ਠੀਕ ਹੈ ਗੱਲ।
ਬੰਦਾ ਦੂਰੋਂ ਨੇੜੋਂ ਆਉਂਦਾ, ਆਪਾਂ ਮਾਣ ਤਾਣ ਉਹ ਚੋਂ ਵੀ ਕਰਾਂਗੇ, ਕੋਈ ਗੱਲ।
ਠੀਕ ਹੈ ਗੱਲ। ਉਰਲੇ ਬੰਨੇ ਕਰਦੇ ਮਾੜੀ, ਇਹ ਇੱਥੋਂ ਮਾਰਦੀ ਲੱਭੀ ਕੈਮਰਾ। ਇਹ ਬਾਈ ਕਹਿੰਦਾ 92,000।
ਝੋਟੀ ਦੀ ਤੁਸੀਂ ਮਾੜੀ ਕਲਿੱਪ ਕੇਰਾਂ ਫੇਰ ਦਿਖਾ ਸਕਦੇ ਹੋ।
3 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਤੇ ਇੱਥੋਂ ਅਡਰ ਕੁਆਲਿਟੀ ਕਰਾ ਦੇ ਇਹਦੀ ਤਾਜੀ ਦੀ ਚੈੱਕ। ਤੇ ਹੁਣ ਮਾਰਦੇ ਆ ਕੱਟੀ ਦੇ ਕੈਮਰਾ, ਲਿਆ ਬਾਹਰਲੇ ਬੰਨੇ ਨੂੰ ਵੀ। ਇਹ ਦੰਦੋਂ ਕਿਵੇਂ ਰਹੂਗੀ?
ਇਹ ਖੀਰੀ ਹੈ ਜੀ ਜਮੀ।
ਦੰਦੋਂ ਖੀਰੀ।
ਹਾਂਜੀ ਹਾਂ।
ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹਦੀ ਉਮਰ ਲਾ ਲਓ ਸਾਹਿਬ ਤੁਸੀਂ 22-23 ਮਹੀਨੇ ਹੈਗੀ ਹੈ ਜੀ, 2 ਸਾਲ ਦੇ ਲਗਭਗ, ਮਹੀਨਾ ਖੰਡ ਵੱਧ ਹੋਵੇ, ਮਹੀਨਾ ਖੰਡ ਅੰਦਰ ਹੋਵੇ ਜੀ।
ਠੀਕ ਆ ਗੱਲ, 2 ਸਾਲ ਦੇ ਲੰਮ ਸਾਮੀ ਆ।
ਲੰਮ ਸਾਮੀ ਆ।
ਦੰਦੋਂ ਖੀਰੀ ਆ।
ਦੰਦੋਂ ਖੀਰੀ ਹੈਗੀ, ਥਣ ਚਾਰ ਨੇ, ਕੋਈ ਫੋਟ ਛਾਟ।
ਇਹ ਆਪਾਂ ਲੋਕਲ ਹੀ ਲਈ ਆ ਕਿਤੋਂ?
ਇਹ ਲੋਕਲ ਜੀ।
ਠੀਕ ਆ ਗੱਲ। ਸੁਭਾਅ ਦੀ ਠੰਡੀ ਆ ਨਾ?
ਸੁਭਾਅ ਦੀ ਪੂਰੀ ਠੰਡੀ ਹੈ, ਸਿੰਗ ਪੂਰਾ ਐਨ ਰਿੰਗ ਸਿੰਗ ਹੈ।
ਠੀਕ ਆ ਗੱਲ।
ਹਾਂ, ਇਹਦਾ ਬਾਈਆਂ ਤੋਂ ਗੱਲ ਕਰ ਵੀ ਸੇਵਾ ਨਹੀਂ ਹੋਈ ਸੀ, ਥੋੜਾ ਜਿਹਾ ਪਰਿਵਾਰ ਨਾਰਮਲੀ ਹੈ ਜੀ, ਤੋਂ ਆਪਾਂ ਲਈ ਹੈਗੀ ਇਹ।
ਠੀਕ ਆ, ਠੀਕ ਆ।
ਹਾਂਜੀ ਹਾਂ।
ਤੇ ਮਾਂ ਦਾ ਦੁੱਧ ਕਿਵੇਂ ਦੱਸਿਆ?
ਮਾਂ ਦਾ ਦੁੱਧ ਹੈਗਾ ਇਹਦਾ 14 ਕਿਲੋ, ਆਪਾਂ ਦਿਖਾ ਸਕਦੇ ਹਾਂ ਜੀ, 13 ਤੋਂ 14 ਕਿਲੋ ਪੀਕ ਲੈਵਲ ਦੇ। ਹਾਂ।
ਠੀਕ ਆ ਗੱਲ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਗੁਰੀ ਮੁੱਲ 45,000, ਇਹ ਚੋਂ ਮਾਣ ਤਾਣ ਜਮੀ ਜੈਸ 42,000 ਦੀ ਹਾਂ ਨਾ ਦੇ ਦੇਣੀ ਕੱਟੀ।
ਜਮੀ ਜੈਸ ਨੋ ਜਾ ਕਰਦੇ ਯਾਰ। 42 ਦੀ?
ਹਾਂਜੀ ਹਾਂ।
ਪੂਰੇ ਦੀ ਕਰ ਦਾਂਗੇ ਯਾਰ ਜਮੀ।
ਜਾਂ ਕਰ ਦਾਂਗੇ ਜੀ, ਤੁਹਾਡੀ <laughs> ਦੇ ਦਾਂਗੇ ਜੀ।
40 ਦੀ? ਪੂਰੇ 40 ਦੀ ਕਰਾ ਦਾਂਗੇ।
ਤੁਹਾਡੀ ਮੋੜਦੀ ਨਹੀਂ ਜੀ, ਤੁਸੀਂ ਐ ਦੱਸੋ, ਆਪਾਂ ਕਦੇ ਮੋੜੀ ਆ ਤੁਹਾਡੀ?
ਆ 40 ਦੀ ਬਾਈ ਕਹਿੰਦਾ ਜੈਸ ਨੋ ਦੇ ਦਾਂਗੇ, ਕੱਦ ਕੱਟੀ ਸੋਹਣਾ ਕਰੂਗੀ।
ਹਾਂਜੀ।
ਤੇ ਬਾਕੀ ਲੰਬਾਈ ਵੀ ਚੰਗੀ, ਸੁਭਾਅ ਦੀ ਠੰਡੀ, ਬੂਥੀ ਬਾਥੀ ਲੰਬੀ ਆ।
ਬੂਥੀ ਬਾਥੀ ਬਹੁਤ ਸੋਹਣੀ ਆ, ਸਿੰਗ ਸੁੰਗ ਬਹੁਤ ਸੋਹਣਾ ਹੈ।
ਨੰਬਰ ਬੋਲ ਦਿਓ ਜੀ।
ਨੰਬਰ 62847 ਜੀ, 86711।
62847 86711 ਬਾਈ ਦਾ ਨੰਬਰ ਆ। ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਪਰਕ ਬਾਈ ਨਾਲ ਕਰ ਲਿਓ।
ਸੰਗਰੂਰ ਜੀ। ਹਾਂਜੀ। ਧੰਨਵਾਦ ਜੀ। ਓਕੇ।